ਨਾ ਕਲਪਾਓ, ਓਨੀ ਕੁ ਵਧੀਕੀ ਕਰੋ ਜਿੰਨੀ ਕੁ ਚੰਗੀ ਲੱਗਦੀ ਹੈ। ਅਗਲਾ ਕੰਮ ਉਹਨਾਂ ਤੇ ਹੀ ਹੈ। ਇਹੋ ਜਿਹਾ ਹੱਥ ਪਾਊਗਾ, ਬਾਅਦ ਚ ਛਡਾਇਆ ਨਹੀਂ ਜਾਣਾ ਉਹਨਾਂ ਕੋਲੋਂ। ਖੁੱਲ੍ਹਾ ਚੈਲੰਜ ਹੈ, ਕੋਈ ਗੱਲ ਨਹੀਂ ਗੀ। ਉਹ
ਧਾਕੜ ਵਾਲੀ ਮੰਨਦੇ ਨੇ ਚਾਚਾ ਜੀ, ਉਹ ਧਾਕੜ ਵਾਲੀ ਚਾਹੀਦੀ ਪੱਪੂ ਚਾਚੇ ਦੀ ਸਪੀਚ। ਇੱਕ ਵਾਰੀ ਇਹ ਵੀ ਕਹਿ ਦਿਓ ਕਾਂਗਰਸ ਵਰਕਰਾਂ ਨੂੰ, ਤੁਸੀਂ ਕਾਂਗਰਸ ਦੇ ਪ੍ਰਧਾਨ ਜੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ।
ਕਿਸੇ ਕੋਲੋਂ ਡਰਨ ਦੀ ਲੋੜ ਨਹੀਂ ਹੈਗੀ। ਮੇਰਾ ਪੁੱਤਰ ਬੈਠਾ ਵਾ, 20 ਪੰਗੇ ਪੈਂਦੇ, ਆਪਾਂ ਕਿਸੇ ਕੋਲੋਂ ਡਰਨਾ ਨਹੀਂ ਹੈਗਾ। ਸਾਰੀ ਕਾਂਗਰਸ ਇੱਥੇ ਆ ਕੇ ਬਹੇਗੀ ਤੇ ਬੈਠੀ ਵੀ ਉਹਦੇ ਨਾਲ ਆ, ਸਾਰੀ ਲੀਡਰਸ਼ਿਪ ਨਾਲ ਆ। ਤੇ ਇਹ ਸਿਰਫ ਸਾਡੀ ਅੰਮ੍ਰਿਤਸਰ ਦੀ ਆ, ਪੰਜਾਬ ਦੀ ਲੀਡਰਸ਼ਿਪ ਲਿਆ ਕੇ ਇੱਥੇ ਬਹਾ ਦਾਂਗੇ। ਤੇ ਮਿੱਠੂ ਦਾ ਕੋਈ ਇਹ ਵਾਲ ਵੀ ਵਾਂਕਾ ਕਰ ਦੇਗਾ, ਇਹ ਮੇਰੀ ਗਰੰਟੀ ਆ। ਹੁਣ ਮੈਂ ਇੱਥੇ ਕਹਿ ਕੇ ਚੱਲਿਆ ਵਾਂ, ਜਿਹੜਾ ਵੀ ਪੱਠਾ ਸਾਡੇ ਨਾਲ ਪੰਗਾ ਲਏਗਾ, ਆਪਾਂ ਪਿੱਛੇ ਨਹੀਂ ਹਟਣਾ, ਨਾ ਕਾਂਗਰਸ ਨੇ ਪਿੱਛੇ ਹਟਣਾ ਵਾ। ਜਿਹੜੇ ਮਰਜ਼ੀ, ਮੇਰੀ ਗੱਲ ਸੁਣੋ, ਜਿਹੜੀ ਮਰਜ਼ੀ ਬੀਜੇਪੀ ਆ ਜਾਵੇ, ਆਮ ਆਦਮੀ ਪਾਰਟੀ ਆ ਜਾਵੇ, ਕਾਂਗਰਸ ਪਿੱਛੇ ਨਹੀਂ ਹਟੇਗੀ, ਵਰਕਰ ਪਿੱਛੇ ਜਾਨ ਦੇ ਦੇਗੀ। ਜਿੱਥੇ ਮਿੱਠੂ ਦਾ ਖੂਨ, ਸਾਡਾ ਪਸੀਨਾ ਰੁਲੇਗਾ, ਕਾਂਗਰਸ ਦਾ ਖੂਨ ਰੁਲੇਗਾ। ਮੈਂ ਕਹਿ ਕੇ ਚੱਲਿਆ ਤੁਹਾਨੂੰ ਹੁਣ ਇੱਥੇ।
ਫਤਿਹ ਅਰਜ਼ ਕਰਦਾ, ਫਤਿਹ ਦਾ ਜਵਾਬ ਫਤਿਹ 'ਚ ਦਿਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਲੋਕ ਸਭਾ ਦੇ ਕੈਂਡੀਡੇਟ ਸਾਡੇ ਵੱਡੇ ਵੀਰ ਨੇ ਆਪਣਾ ਸਫ਼ਰ ਇੱਕ ਕੌਂਸਲਰ ਤੋਂ ਸਟਾਰਟ ਕੀਤਾ ਤੇ ਅੱਜ ਦੇਸ਼ ਦੀ ਸੰਸਦ 'ਚ ਉਹਨਾਂ ਦੀ ਆਵਾਜ਼ ਗੂੰਜਦੀ ਹੈ। ਮੇਰੀ ਮੁਰਾਦ ਗੁਰਜੀਤ ਸਿੰਘ ਔਜਲੇ ਤੋਂ ਹੈ। ਉਹਨਾਂ ਦੇ ਨਾਲ ਬੈਠੇ ਮੇਰੇ, ਜਿਨ੍ਹਾਂ ਨੂੰ ਮੈਂ ਕੀ ਸਾਰਾ ਸ਼ਹਿਰ ਹੀ ਚਾਚਾ ਜੀ ਕਹਿੰਦਾ, ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਅਸ਼ਵਨੀ ਪੱਪੂ ਜੀ, ਇੱਕ ਉਹਨਾਂ ਪਿੱਛੇ ਤਾੜੀਆਂ ਮਾਰ ਦਿਓ। ਉਹਨਾਂ ਦੇ ਨਾਲ ਬੈਠੇ ਇਸ ਇਲਾਕੇ 'ਚ ਤੁਸੀਂ ਸਾਰੇ ਜਾਣਦੇ ਹੀ ਹੋ, ਮੈਨੂੰ ਦੱਸਣ ਦੀ ਲੋੜ ਨਹੀਂ। ਉਦੋਂ ਕੀ ਹੋਇਆ ਸੀ? ਉਦੋਂ ਤੇ ਮਿੱਠੂ ਨੇ ਇੰਨੇ ਕੰਮ ਕਰਾਏ ਸੀ, ਤਾਂ ਵੀ ਵੋਟਾਂ ਝਾੜੂ ਨੂੰ ਪਾਤੀਆਂ ਸਾਰਿਆਂ ਨੇ। ਤੇ ਮੈਂ ਰੋਂਦਾ ਰਹਿ ਗਿਆ, ਮੈਂ ਕਿਹਾ, ਮਿੱਠੂ, ਇੰਨੇ ਕੰਮ ਕਰਾਉਣ ਦਾ ਕੀ ਫਾਇਦਾ ਹੋਇਆ? ਔਜਲਾ ਸਾਹਿਬ, 5 ਸਾਲ ਜ਼ਮੀਨੀ ਪੱਧਰ ਤੇ ਕੰਮ ਕੀਤਾ ਇਲਾਕੇ ਦਾ, ਕਿਤੇ ਕਿਸੇ ਨੂੰ ਟਿਊਬਵੈੱਲ ਦੀ, ਪੈਨਸ਼ਨ ਦੀ, ਨੀਲੇ ਕਾਰਡ ਦੀ, ਕਿਉਂਕਿ ਤੁਸੀਂ ਵੀ ਸਾਰਿਆਂ ਨੇ ਹਜ਼ਾਰ ਹਜ਼ਾਰ ਰੁਪਈਆ ਕਰਕੇ ਪਾਤਾ। ਉਦੋਂ ਮੈਨੂੰ ਤੇ ਐ ਔਜਲਾ ਸਾਹਿਬ ਸਿਰ ਤੇ ਹੱਥ ਲਾਉਂਦੀ ਸੀ ਆਂਟੀ, ਕਰਦੀ ਸੀ ਕਦੀ ਕਦੀ ਹਜ਼ਾਰ ਹਜ਼ਾਰ ਰੁਪਈਆ ਮਿੱਠੂ ਆਪਾਂ ਆ ਰਿਹਾ ਤੇ ਆਇਆ ਨਹੀਂ। ਤੇ ਐਸ ਕਰਕੇ ਮੇਰੀ ਹੁਣ ਬੇਨਤੀ ਹੈ, ਹੁਣ ਵੋਟਾਂ ਪੰਜੇ ਨੂੰ ਪਾਉਣੀਆਂ, ਪੰਜੇ ਨੂੰ, ਪੰਜੇ ਦੇ ਨਿਸ਼ਾਨ ਨੂੰ ਵੋਟਾਂ ਪਾਉਣੀਆਂ, ਔਜਲਾ ਸਾਹਿਬ ਨੂੰ ਜਿਤਾਉਣਾ ਹੈ, ਕਿਉਂਕਿ ਇਹ ਔਜਲਾ ਸਾਹਿਬ ਦੀ ਇਲੈਕਸ਼ਨ ਹੈ, ਇਹ ਸਾਡੇ ਸਾਰਿਆਂ ਦੀ ਇਲੈਕਸ਼ਨ ਹੈ। ਅਗਲੀ ਮਹੀਨੇ ਬਾਅਦ ਆਪਣੀ ਇਲੈਕਸ਼ਨ ਵੀ ਆ ਜਾਣੀ ਹੈ। ਇਹ ਸਾਡੀ ਪ੍ਰੋਪਰ ਰਿਹਰਸਲ ਹੈ ਤੇ ਐਸ ਕਰਕੇ ਆਪਾਂ ਸਾਰਿਆਂ ਨੇ ਔਜਲਾ ਸਾਹਿਬ ਨੂੰ ਜਿਤਾਉਣਾ ਹੈ। ਔਜਲਾ ਸਾਹਿਬ ਨੂੰ ਇੱਕ ਨੰਬਰ ਤੇ ਲੈ ਕੇ ਆਉਣਾ ਹੈ।
ਮਿੱਠੂ, ਮੇਰਾ ਛੋਟਾ ਵੀਰ, ਤੁਹਾਡਾ ਸੇਵਾਦਾਰ, ਜੋ ਦਿਨ ਰਾਤ ਤੁਹਾਡੇ ਲਈ ਲੱਗਾ ਰਹਿੰਦਾ। ਵਾਕਿਆ ਮਿੱਠੂ, ਤੂੰ ਮੈਨੂੰ ਕਿਹਾ ਸੀ ਇੱਕ ਵਰਕਰ ਮੀਟਿੰਗ ਹੈ, ਪਰ ਆਹ ਮੀਟਿੰਗ ਨਹੀਂ ਤੇ ਜਲਸਾ ਹੋ ਗਿਆ ਵੱਡਾ। ਧੰਨਵਾਦ ਤੇਰਾ। ਮੈਂ ਉਚੇਚਾ ਤੌਰ ਤੇ ਡਾਕਟਰ ਰਾਜਕੁਮਾਰ ਵੇਰਕਾ ਜੀ ਦਾ ਧੰਨਵਾਦ ਕਰਦਾ, ਜਿਹੜੇ ਅੱਜ ਇਸ ਜਲਸੇ 'ਚ ਪਹੁੰਚੇ ਨੇ, ਔਰ ਐਕਸ ਐਮਐਲਏ ਜੁਗਲ ਕਿਸ਼ੋਰ ਸ਼ਰਮਾ ਜੀ, ਐਕਸ ਪ੍ਰਧਾਨ, ਸਾਡੇ ਕਾਂਗਰਸ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ, ਜੋ ਹਰ ਲੜਾਈ ਜਿਹੜੀ ਹੈ ਕਾਂਗਰਸ ਵਰਕਰ ਦੀ ਲੜਦੇ ਨੇ, ਮਨਿੰਦਰ ਹੀਰਾ ਜੀ, ਜਿਹੜੇ ਉਚੇਚੇ ਤੌਰ ਤੇ ਚੰਡੀਗੜ੍ਹੋਂ ਆਏ ਨੇ, ਸਰੀਨ ਸਾਹਿਬ, ਕਾਲੀ ਬੱਬਰ ਜੀ, ਹੋਰ ਵੀ ਦਰਜਾ ਸ਼ਿਵਾਨੀ ਜੀ, ਖਾਸ ਕਰ ਪ੍ਰਧਾਨ ਜੀ ਸਾਡੇ, ਕਿਉਂਕਿ ਜਿਹੜੇ ਸਾਡੇ ਮਹਿਲਾ ਦੇ ਪ੍ਰਧਾਨ ਨੇ। ਸੋ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਦਰਜਾ ਬਦਰਜਾ ਲੀਡਰਸ਼ਿਪ ਦਾ। ਗਿਰੀਸ਼ ਜੀ ਵੀ ਆਏ। ਔਰ ਪਾਰਲੀਮੈਂਟ ਮੈਂਬਰ ਬਣਾਓ, ਚਾਹੇ ਐਮਐਲਏ ਬਣਾਓ, ਚਾਹੇ ਕੌਂਸਲਰ ਬਣਾਓ, ਜ਼ਿੰਮੇਵਾਰੀਆਂ ਹੁੰਦੀਆਂ ਨੇ ਆਪੋ ਆਪਣੇ ਹਾਊਸ ਦੀਆਂ। ਇਹ ਰਿਹਾ ਕੌਂਸਲਰ, ਇਹਨੂੰ ਪੁੱਛੋ, ਇੱਕ ਇੱਕ ਆਵਾਜ਼ ਕੌਂਸਲਰ ਆਪਣੇ ਅੱਗੇ ਰੱਖਦਾ ਤੇ ਫੇਰ ਜਾ ਕੇ ਤੁਹਾਡੇ ਵਿਕਾਸ ਦੇ ਕੰਮ ਹੁੰਦੇ ਆ, ਫੇਰ ਜਾ ਕੇ ਉਹ ਕੰਮ ਪਾਸ ਹੁੰਦੇ ਆ। ਤੁਹਾਡੇ ਦਾਸ ਨੇ ਦੋ ਵਾਰ ਤੁਸੀਂ ਅੰਮ੍ਰਿਤਸਰ ਦੀ ਇੱਕ ਇੱਕ ਤਕਲੀਫ, ਇੱਕ ਇੱਕ ਆਵਾਜ਼, ਚਾਹੇ ਇੰਡਸਟਰੀ ਦੀ ਹੋਵੇ, ਨੌਜਵਾਨਾਂ ਦੀ ਹੋਵੇ, ਕਿਸਾਨਾਂ ਦੀ ਹੋਵੇ, ਦਲਿਤ ਭੈਣ ਭਰਾਵਾਂ ਦੀ ਹੋਵੇ, ਚਾਹੇ ਮਸਲੇ ਹੋਣ ਸਾਡੇ ਪੰਥ ਦੇ, ਇੱਕ ਇੱਕ ਆਵਾਜ਼ ਜਿਹੜੀ ਹੈ ਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹ ਸਾਡਾ ਆਉਣ ਵਾਲੇ ਬੱਚਿਆਂ ਦਾ ਭਵਿੱਖ ਹੁੰਦੇ ਨੇ ਔਰ ਆਉਣ ਵਾਲੇ ਬੱਚਿਆਂ ਵਾਸਤੇ ਇਹ ਲੋਕ ਰਸਤੇ ਦੱਸਦੇ ਨੇ। ਤੇ ਰਾਜਨੀਤਿਕ ਲੋਕਾਂ ਨੂੰ ਝੂਠ ਨਹੀਂ ਮਾਰਨਾ ਚਾਹੀਦਾ, ਸੱਚ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਅਸੀਂ ਲੋਕਾਂ ਨੇ ਜੋ ਕੰਮ ਕੀਤੇ ਹੈ, ਉਹ ਬਿਲਕੁਲ ਤੁਹਾਡੇ ਸਾਹਮਣੇ ਨੇ ਕਿ ਕੰਮ ਜਿਹੜਾ ਹੈ ਉਹ ਬੋਲਦਾ ਹੈ। ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ, ਇਸ ਨਗਰੀ ਨੂੰ ਮੈਂ ਦੱਸਣਾ ਚਾਹੁੰਦਾ, ਡਾਕਟਰ ਸਾਹਿਬ, ਤੁਸੀਂ ਤੇ ਉਸ ਸਮੇਂ ਦੇ ਹਾਣੀ ਜੇ, ਪ੍ਰਧਾਨ ਜੀ, ਇਸ ਨਗਰੀ ਨੂੰ ਜੇ ਕਿਸੇ ਨੇ ਪੈਸੇ ਔਰ ਪ੍ਰੋਜੈਕਟ ਦਿੱਤਾ, ਉਹ ਡਾਕਟਰ ਮਨਮੋਹਨ ਸਿੰਘ ਹੈ। ਤਾੜੀ ਮਾਰੋ ਇੱਕ ਡਾਕਟਰ ਮਨਮੋਹਨ ਸਿੰਘ ਦੇ ਨਾਂ ਦੀ। ਅੱਜ ਜੋ ਵੀ ਬਣ ਰਿਹਾ, ਇਹ ਡਾਕਟਰ ਮਨਮੋਹਨ ਸਿੰਘ ਜੀ ਦਾ ਦਿੱਤਾ। ਉਹੀ ਹਾਲ ਸਾਡਾ ਹੋਇਆ, ਕਿਉਂਕਿ ਜਿਹੜੀ ਮਾਲਵੇ ਦੀ ਲੀਡਰਸ਼ਿਪ ਹੈ, ਹਮੇਸ਼ਾ ਧੋਖਾ ਕਰਦੀ ਸਾਡੇ ਨਾਲ, ਚਾਹੇ ਮੁੱਖ ਮੰਤਰੀ ਉੱਥੋਂ ਦੇ ਬਣਦੇ ਨੇ। ਅਸੀਂ ਕਹਿੰਦੇ ਤੁਸੀਂ ਜੋ ਮਰਜ਼ੀ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀਆਂ ਚੀਜ਼ਾਂ ਸਾਡੀਆਂ ਗਹਿਣਾ ਨੇ, ਸਾਡੀਆਂ ਜਾਇਦਾਦਾਂ ਨੇ ਬੱਚਿਆਂ ਦੀਆਂ, ਉਹ ਅੱਗੇ ਖੋਹ ਕੇ ਖੜੋ। 3 ਮਹੀਨੇ ਲਗਾਤਾਰ ਸੰਘਰਸ਼ ਲੜਿਆ ਮੈਂ। 3 ਮਹੀਨੇ ਸੰਘਰਸ਼ ਲੜਨ ਤੋਂ ਬਾਅਦ ਮੈਂ ਕੱਲਾ ਜਾਂਦਾ ਸੀ ਗੱਡੀ ਤੇ ਬਹਿ, ਆਪਣੀ ਗੱਡੀ ਡਰਾਈਵ ਕਰਕੇ ਦਿੱਲੀ, ਔਰ 3 ਮਹੀਨੇ ਸੰਘਰਸ਼ ਕਰਨ ਤੋਂ ਬਾਅਦ ਫਿਰ ਉਹ ਜਿਹੜਾ ਐਕਸਪ੍ਰੈਸਵੇ ਹੈ ਤੁਹਾਨੂੰ ਜੁੜਿਆ, 7000 ਕਰੋੜ ਦਾ ਪ੍ਰੋਜੈਕਟ। ਗਡਕਰੀ ਸਾਹਿਬ, ਕੈਪਟਨ ਅਮਰਿੰਦਰ ਸਿੰਘ ਤੁਹਾਡਾ ਦਾਸ ਬੈਠਾ ਸੀ, ਜਦੋਂ ਦੁਬਾਰਾ ਉਹਨਾਂ ਕਿਹਾ ਅਸੀਂ ਅੰਮ੍ਰਿਤਸਰ ਨੂੰ ਦੁਬਾਰਾ 75 ਕਿਲੋਮੀਟਰ ਦਾ ਰਿੰਗ ਰੋਡ ਬਣਾਇਆ। ਪਹਿਲਾਂ ਸੁਣਦੇ ਸਾਂ ਦਿੱਲੀ ਦੁਆਲੇ ਰਿੰਗ ਰੋਡ ਹੈ, ਪਹਿਲਾ ਸ਼ਹਿਰ ਬਣਾਇਆ ਤੁਹਾਡਾ ਨਾਰਥ ਦਾ ਦਿੱਲੀ ਤੋਂ ਬਾਅਦ ਜਿਹਦੇ ਦੁਆਲੇ ਰਿੰਗ ਰੋਡ ਬਣ ਰਿਹਾ ਹੈ, 75 ਕਿਲੋਮੀਟਰ ਦਾ। ਰੇਲਵੇ ਦਾ ਵਿਸਤਾਰ ਕੀਤਾ, ਪੁਲ ਬਣਾਏ, ਬੱਲੇ ਵਾਲਾ ਪੁਲ ਆ, ਜੌੜਾ ਫਾਟਕ ਤੁਹਾਡਾ ਜਿਹੜਾ ਥੱਲੇ ਦੀ ਹੈ, ਆ ਦਾਸ ਦਾ ਬਣਾਇਆ ਜੀ। 22 ਨੰਬਰ ਫਾਟਕ, ਉੱਚਾ ਪੁਲ ਜਿਹੜਾ ਤਰਨਤਾਰਨ ਦਾ, ਉਹਦਾ ਅੰਡਰਪਾਸ ਔਰ ਵਿਸਤਾਰ ਕੀਤਾ ਹੈ, ਉਹਦੇ ਤੇ ਵੀ ਅਨੇਕਾਂ ਕੰਮ ਕੀਤਾ, ਨਵਾਂ ਸਟੇਸ਼ਨ ਪਾਸ ਕਰਾਇਆ। ਔਰ ਪਾਰਲੀਮੈਂਟ ਦੇ ਅੰਦਰ ਇਹ ਗੱਲਾਂ ਮਿਨਿਸਟਰ ਨੇ ਬਹਿ ਕੇ ਮੇਰੇ ਨਾਲ ਕੀਤੀਆਂ ਨੇ, ਜਿਹੜੀਆਂ ਔਨ ਰਿਕਾਰਡ ਨੇ, ਤੁਹਾਡੇ ਕੋਲ ਵੀਡੀਓ ਵੀ ਇਹਨਾਂ ਦੀ ਚੀਜ਼ਾਂ ਦੀਆਂ ਹੈਗੀਆਂ ਨੇ। ਏਅਰਪੋਰਟ ਦਾ ਵਿਸਤਾਰ ਕਰਾਇਆ। ਅੱਜ ਸਾਰੇ ਬੱਚੇ ਤਕਰੀਬਨ ਹਰ ਘਰ ਦਾ ਪਹਿਲਾ ਦੂਜਾ ਬੱਚਾ ਜਿਹੜਾ ਹੈ, ਉਹ ਬਾਹਰ ਸੈਟਲ ਹੋ ਗਿਆ ਸਾਡੇ ਪੰਜਾਬ ਦਾ। ਅੱਜ ਤੁਸੀਂ ਅਮਰੀਕਾ ਜਾਣਾ, ਕੈਨੇਡਾ ਜਾਣਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਣਾ, ਕਿਸੇ ਦੇਸ਼ ਨੂੰ ਜਾਣਾ, ਇੱਥੋਂ ਫਲਾਈਟਾਂ ਲਓ ਅੰਮ੍ਰਿਤਸਰ ਤੋਂ, ਜਿੱਧਰ ਨੂੰ ਮਰਜ਼ੀ ਜਾਓ। ਇਹ ਤੁਹਾਡੇ ਦਾਸ ਦੇ ਕੀਤੇ ਕੰਮ ਨੇ। ਜਦੋਂ ਮੈਂ ਬਣਿਆ ਸਾਂ, ਉਦੋਂ ਦੇ ਰਿਕਾਰਡ ਕੱਢ ਲਓ, ਅੱਜ ਕੱਢ ਲਓ, ਤੁਹਾਡੇ ਕੋਲ ਗੂਗਲ ਹੈ, YouTube ਹੈ, ਜੇ ਕਿਤੇ ਝੂਠ ਹੋਵੇ ਤਾਂ ਮੈਨੂੰ ਦੱਸਿਓ। ਇੱਕ ਇੱਕ ਮੇਰੀ ਵੀਡੀਓ ਇਸ ਚੀਜ਼ ਦੀ ਗਵਾਹੀ ਭਰੂਗੀ ਕਿ ਪਾਰਲੀਮੈਂਟ 'ਚ ਬੁਲੰਦ ਆਵਾਜ਼, ਧਰਨੇ ਤੇ ਹਰ ਪ੍ਰੈਸ ਕਾਨਫਰੰਸ ਲੋਕ ਮੁੱਦੇ ਤੇ ਹੋਏਗੀ। 1500 ਕਿਰਾਇਆ, ਅੱਜ 7500 ਰੁਪਏ ਰੇਤਾ। ਡਰੱਗ ਜਿਹੜਾ ਹੈ, ਮੋੜ ਮੋੜ ਤੇ ਨਸ਼ਾ ਜਿਹੜਾ ਉਹ ਵਿਕ ਰਿਹਾ। ਕਿਹਨਾਂ ਦੀਆਂ ਜ਼ਿੰਮੇਵਾਰੀਆਂ ਨੇ? ਐਨਓਸੀ, ਸਾਰਾ ਸ਼ਹਿਰ ਤਰਾਸ ਤਰਾਸ ਕਰ ਰਿਹਾ, ਲੋਕਾਂ ਦੇ ਝਗੜੇ ਪੈ ਗਏ ਨੇ, ਕਚਹਿਰੀ ਹੋ ਗਏ ਨੇ, 2 ਸਾਲ ਤੋਂ ਐਨਓਸੀ ਨਹੀਂ ਹੈਗੀ। ਪਾਵਰ ਅਟਾਰਨੀ ਦੇ ਉੱਤੇ ਇਹਨਾਂ ਨੇ ਟੈਕਸ ਲਾ ਦਿੱਤਾ ਹੈ ਔਰ ਭਗੌੜੇ ਨੇ, ਇਲੈਕਸ਼ਨਾਂ ਤੋਂ ਭਗੌੜੇ ਨੇ। ਤੁਹਾਡੀਆਂ ਆ ਮਿੱਠੂ ਹੋਣੀ ਹੋਏ, ਗਰੀਸ਼ ਹੋਣੀ ਹੋਏ, ਇਹ ਲੋਕ ਸੇਵਾ ਕਰ ਰਹੇ 2 ਸਾਲ ਦੀ। 2 ਸਾਲ ਤੋਂ ਕੋਈ ਇਲੈਕਸ਼ਨ ਨਹੀਂ ਹੋਈ ਕਾਰਪੋਰੇਸ਼ਨ ਦੀ, ਕਾਰਪੋਰੇਸ਼ਨ ਦਾ ਮੇਅਰ ਹੈ ਨਹੀਂ। ਭਰਾਵੋ, ਕਿਹੜੀ ਸਰਕਾਰ ਦੀਆਂ ਗੱਲਾਂ ਕਰਦੇ, ਕਿਹੜੀ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ ਜੀ? ਨਾ ਗੰਦ ਚੁੱਕਿਆ ਜਾਂਦਾ, ਨਾ ਸੀਵਰੇਜ ਠੀਕ ਹੋਵੇ, ਨਾ ਲਾਈਟਾਂ ਆਉਣ। ਔਰ ਇਹ ਸਰਕਾਰ ਸਰਪੰਚਾਂ ਦੀਆਂ ਨਾ ਇਲੈਕਸ਼ਨਾਂ, ਨਾ ਜ਼ਿਲ੍ਹਾ ਪ੍ਰੀਸ਼ਦ, ਨਾ ਬਲਾਕ ਸੰਮਤੀ, ਨਾ ਕੌਂਸਲਰ। ਕਿਹੜੇ ਵਿਕਾਸ ਦੀ ਗੱਲ ਕਰਦੇ? ਕਿਹਨੇ ਵਿਕਾਸ ਕਰਨਾ ਹੈ? ਅਣ ਐਲਾਨੀ ਹੋਈ ਐਮਰਜੈਂਸੀ ਲੱਗੀ ਅੰਮ੍ਰਿਤਸਰ ਤੇ, ਨਾ ਕੋਈ ਕਾਰਪੋਰੇਸ਼ਨ ਦਾ ਕੰਮ ਹੋਵੇ।
ਤਹਿਸੀਲਪੁਰੇ ਹਲਕਾ ਈਸਟ ਦੇ ਵਿੱਚ ਸਾਡੇ ਮਿੱਠੂ ਮਦਾਨ ਜੀ, ਜਿਹੜੇ ਇਹਨਾਂ ਦੇ ਮਦਰ ਕੌਂਸਲਰ ਨੇ, ਉਹਨਾਂ ਵੱਲੋਂ ਵਰਕਰ ਮੀਟਿੰਗ ਰੱਖੀ ਗਈ ਆਉਣ ਵਾਲੀਆਂ ਇਲੈਕਸ਼ਨਾਂ ਨੂੰ ਲੈ ਕੇ ਔਰ ਲੋਕਾਂ 'ਚ ਭਾਰੀ ਉਤਸ਼ਾਹ ਸੀ। ਲੋਕ ਅੱਜ ਵੇਖ ਲਓ, ਤੁਸੀਂ ਆਪ ਨਿਗਾਹ ਮਾਰ ਲਓ, ਇੱਕ ਵਾਰਡ ਦੀ ਮੀਟਿੰਗ ਹੈ ਔਰ ਛੋਟੀ ਮੀਟਿੰਗ ਬੁਲਾਈ ਗਈ ਔਰ ਉਹਦੇ ਵਿੱਚ ਲੋਕ ਹੁੰਮ ਹੁਮਾ ਕੇ ਪੁੱਜੇ। ਲੋਕਾਂ ਨੇ ਮਨ ਬਣਾ ਲਿਆ ਹੈ, ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਸੈਂਟਰ 'ਚ ਬਣਨ ਜਾ ਰਹੀ ਹੈ, ਉਹਨਾਂ ਨੇ ਮਨ ਬਣਾਇਆ ਕਿ ਮੈਂਬਰ ਪਾਰਲੀਮੈਂਟ ਵੀ ਅਸੀਂ ਆਪਣਾ ਚੁਣ ਕੇ ਭੇਜਣਾ ਹੈ। ਸੋ ਅਸੀਂ ਲੋਕਾਂ ਨੂੰ ਬੇਨਤੀਆਂ ਕੀਤੀਆਂ ਨੇ ਕਿ ਲੋਕ ਸੋਚ ਸਮਝ ਕੇ ਵੋਟ ਦਾ ਇਸਤੇਮਾਲ ਕਰਨ ਔਰ ਮਤਦਾਨ ਜ਼ਰੂਰ ਕਰਨ ਜਾਣ। ਮਤਦਾਨ ਤੋਂ ਬਗੈਰ ਗੱਡੀ, ਮਤਲਬ ਇਹ ਗੱਲ ਦਾ ਹਿੱਸਾ ਨਹੀਂ ਪੈਂਦਾ। ਤੁਸੀਂ ਜ਼ਰੂਰ ਵੋਟਾਂ ਪਾਉਣ ਜਾਇਓ ਔਰ ਮੈਂ ਬੇਨਤੀ ਕਰੂੰਗਾ, ਅਸੀਂ ਜਿੰਨੇ ਕੰਮ ਕੀਤੇ ਆ, ਮੇਰੇ ਕੰਮਾਂ ਨੂੰ ਤੁਸੀਂ ਚਾਹੇ ਇੰਟਰਨੈਟ ਤੇ ਜਾ ਕੇ ਸਰਚ ਕਰ ਲਿਓ, ਇੱਕ ਇੱਕ ਕੰਮ ਮੇਰਾ ਗਵਾਹੀ ਦਊਗਾ ਅੰਮ੍ਰਿਤਸਰ ਦੀ ਵੋਟਾਂ ਪਾਉਣ ਲਈ। ਸੋ ਮੈਂ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਕਾਂਗਰਸ ਪਾਰਟੀ ਦੇ ਹੱਕ 'ਚ ਵੋਟਾਂ ਪਾ ਕੇ ਕਾਮਯਾਬ ਕਰੋ।
ਹਲਕਾ ਪੂਰਬੀ ਵੱਲੋਂ ਮੈਂ ਕੌਂਸਲਰ ਹਾਂ, ਮਿੱਠੂ ਮਦਾਨ। ਅੱਜ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਗਈ। ਔਜਲਾ ਸਾਹਿਬ ਦਾ ਕੱਲ੍ਹ ਸ਼ਾਮੀਂ ਫੋਨ ਆਇਆ ਸੀ ਮੈਂ ਤੇਰੇ ਵੱਲ ਕੱਲ੍ਹ ਸ਼ਾਮੀਂ ਆ ਰਿਹਾ 5 ਵਜੇ, ਤੇ ਮੈਂ 5 ਵਜੇ ਇੱਕ ਆਪਣੇ ਵਾਰਡ ਦੀ ਮੀਟਿੰਗ ਰੱਖੀ ਸੀ ਤੇ ਵਾਰਡ ਦੇ ਵਰਕਰਾਂ ਦਾ ਪਿਆਰ ਵੇਖ ਕੇ ਉਹ ਰੈਲੀ ਦਾ ਰੂਪ ਲੈ ਗਈ। ਤੇ ਮੈਂ ਧੰਨਵਾਦੀ ਹਾਂ ਆਪਣੇ ਵਾਰਡ ਨਿਵਾਸੀਆਂ ਦਾ, ਆਪਣੇ ਭਰਾਵਾਂ ਦਾ, ਜਿਹੜੇ ਕਿ ਮੇਰੇ ਸਾਰੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਨੇ। ਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਹੀ ਤੁਸੀਂ ਵੇਖ ਹੀ ਲਿਆ, ਉਹ ਰੈਲੀ ਬਣ ਗਈ। ਤੇ ਪਰਮਾਤਮਾ ਇਸ ਤਰ੍ਹਾਂ ਹੀ ਕਿਰਪਾ ਕਰਦਾ ਰਹੇ। ਹਮੇਸ਼ਾ ਸੱਚੀ ਨੀਅਤ ਨਾਲ ਲੋਕਾਂ ਦੀ ਸੇਵਾ ਕੀਤੀ ਹੈ, ਨਿਰਸਵਾਰਥ ਸੇਵਾ ਕੀਤੀ ਹੈ ਤੇ ਲੋਕ ਪਿਆਰ ਕਰਦੇ ਨੇ।
ਵਾਰਡ ਚੋਂ ਕਿੰਨੀ ਲੀਡ ਦਿੱਤੀ ਹੋਊਗੀ?
ਦੇਖੋ ਜੀ, ਲੀਡ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰੀ ਵਾਰਡ 'ਚ ਔਜਲਾ ਇੱਕ ਨੰਬਰ ਤੇ ਆਊਗਾ, ਕਿਉਂਕਿ ਲੀਡਾਂ ਲੂਡਾਂ ਤੇ ਉਹ ਹੁੰਦੀਆਂ, ਬੰਦਾ ਝੂਠੀਆਂ ਲੀਡਾਂ ਹੁੰਦੀਆਂ। ਜਦੋਂ ਇੱਕ ਨੰਬਰ ਤੇ ਆਉਣਾ ਹੈ, ਹਮੇਸ਼ਾ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਜਿਸ ਦਿਨ ਝਾੜੂ ਦੀ ਪੂਰੀ ਲਹਿਰ ਸੀ, ਉਸ ਦਿਨ ਸਰਦਾਰ ਨਵਜੋਤ ਸਿੰਘ ਸਿੱਧੂ 29 ਨੰਬਰ ਵਾਰਡ ਚੋਂ ਇੱਕ ਨੰਬਰ ਤੇ ਸੀ। 684 ਵੋਟਾਂ ਤੋਂ ਮੈਂ ਵਾਰਡ ਜਿੱਤ ਕੇ ਦਿੱਤੀ ਸੀ। ਤੇ ਪ੍ਰਮਾਤਮਾ ਦੀ, ਭੋਲੇ ਸ਼ੰਕਰ ਦੀ ਕਿਰਪਾ ਦੇ ਸਦਕਾ, ਬਾਬਾ ਦੀਪ ਸਿੰਘ ਦੇ ਆਸ਼ੀਰਵਾਦ ਦੇ ਨਾਲ ਇਹ ਵਾਰਡ ਫੇਰ ਆਪਾਂ ਸਭ ਤੋਂ ਵੱਡੀ ਲੀਡ ਨਾਲ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।